ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਾਘੀ ਦੀਆਂ ਬਹੁਤ ਬਹੁਤ ਵਧਾਈਆਂ ਸਾਰੇ YouTube family ਨੂੰ ਤੇ ਸਾਰੇ ਮੇਰੇ ਵੀਰ, ਉਹਨਾਂ ਨੂੰ ਬਹੁਤ ਬਹੁਤ ਲੋਹੜੀ ਦੀਆਂ ਵੀ ਵਧਾਈਆਂ ਜਿਹੜੀ ਲੰਘ ਗਈ ਕੱਲ੍ਹ। ਤੇ ਸਾਰੇ ਜਿਉਂਦੇ ਵਸਦੇ ਰਹੋ, ਪਰਮਾਤਮਾ ਸਾਰਿਆਂ ਨੂੰ ਵਧੀਆ ਲੰਮੀਆਂ ਉਮਰਾਂ ਬਖਸ਼ੇ। ਤੇ ਅੱਜ ਆਪਾਂ ਜਾਣਾ ਜੀ ਗੁਰਦੁਆਰਾ ਸਾਹਿਬ, ਇਤਿਹਾਸਿਕ ਗੁਰਦੁਆਰਾ ਸਾਹਿਬ, ਜਿਹੜਾ ਕਿ ਪਿੰਡ ਨੰਗਲ ਜੋੜਾ ਸਾਹਿਬ ਗੁਰਦੁਆਰਾ, ਜਿਹੜਾ ਕਿ ਫਰੀਦਕੋਟ ਜ਼ਿਲ੍ਹੇ ਦੇ ਵਿੱਚ ਬਣਿਆ ਹੋਇਆ।
ਨੰਗਲ ਪਿੰਡ, ਜੋੜਾ ਸਾਹਿਬ ਗੁਰਦੁਆਰਾ,
ਤੇ ਉੱਥੇ ਗੁਰੂ ਸਾਹਿਬ ਗੁਰੂ ਗੋਬਿੰਦ ਸਿੰਘ ਜੀ ਸਾਹਿਬ, ਉਹਨਾਂ ਦੇ ਪੰਜ ਨਿਸ਼ਾਨੀਆਂ ਜਿਹੜੀਆਂ ਉਹਨਾਂ ਦੀਆਂ ਇਤਿਹਾਸਕ, ਜਿਹੜਾ ਇਤਿਹਾਸ ਆ ਜਿਹੜਾ ਆਪਣਾ, ਉਹਦੀਆਂ ਨਿਸ਼ਾਨੀਆਂ ਹੈ ਗੁਰੂ ਗੋਬਿੰਦ ਸਿੰਘ ਜੀ ਦੀਆਂ ਪੰਜ, ਉਹ ਉਹਨਾਂ ਦੇ ਤੁਹਾਨੂੰ ਅੱਜ ਦਰਸ਼ਨ ਕਰਾਉਣੇ ਆ।
ਗੁਰੂ ਗੋਬਿੰਦ।
ਤੇ ਚੱਲਦੇ ਆ ਆਪਾਂ, ਤੇ ਬਣੇ ਰਹੋ ਸਾਡੇ ਨਾਲ, ਠੀਕ ਹੈ ਜੀ। ਲਓ ਜੀ, ਪਹੁੰਚ ਗਏ ਗੁਰਦੁਆਰਾ ਸਾਹਿਬ। ਤੇ ਇਹ ਹੈ ਜੀ ਪਿੰਡ ਦੇ ਵਿੱਚ ਬਣਿਆ ਹੋਇਆ, ਬਹੁਤ ਹੀ ਖੁੱਲ੍ਹਾ ਡੁੱਲਾ ਗੁਰਦੁਆਰਾ ਸਾਹਿਬ ਬਣਿਆ, ਇਤਿਹਾਸਿਕ ਗੁਰਦੁਆਰਾ।
ਲੰਗਰ ਚੱਲੀ ਜਾਂਦਾ।
ਲੰਗਰ ਚੱਲ ਰਿਹਾ ਅੱਜ ਮਾਘ ਦੇ ਮਹੀਨੇ ਦਾ।
ਉਹ ਸਾਹਮਣੇ ਇਸ਼ਨਾਨ ਘਰ ਆ, ਸਰੋਵਰ।
ਹਾਂ, ਤੇ ਬਹੁਤ ਵਧੀਆ ਖੁੱਲ੍ਹਾ ਡੁੱਲਾ ਬਣਿਆ, ਇਸ਼ਨਾਨ ਘਰ ਵੀ ਬਹੁਤ ਵਧੀਆ ਬਣਿਆ ਹੋਇਆ, ਬਹੁਤ ਸੋਹਣਾ।
ਇਹ ਬਣਿਆ ਜੀ ਸਰੋਵਰ ਇਸ਼ਨਾਨ ਕਰਨ ਵਾਸਤੇ।
ਹਾਲੇ ਕੰਮ ਚੱਲ ਰਿਹਾ ਇਮਾਰਤ ਦਾ, ਹੌਲੀ ਹੌਲੀ ਚੱਲੀ ਜਾਂਦਾ ਕੰਮ ਸਾਰਾ, ਜਿਵੇਂ ਜਿਵੇਂ ਸੰਗਤ ਦਾ ਸਹਿਯੋਗ ਹੋਈ ਜਾਂਦਾ।
ਤੇ ਇਹ ਚੱਲਦਾ ਜੀ ਲੰਗਰ। ਆ ਮੇਰਾ ਬਾਈ ਮੇਰੇ ਨਾਲ ਆਇਆ ਇੱਕ
ਨਾਲ ਮੇਰਾ ਗੁਆਂਢੀ ਆਇਆ ਕਾਕਾ ਬਾਈ।
ਕਾਕਾ।
ਤੇ
ਤੇ ਚੱਲਦੇ ਆ, ਦਰਸ਼ਨ ਕਰਦੇ ਆ ਮਾਘੀ ਦੇ।
ਚਲੋ ਵੀ ਇਹ ਲਾਈਏ ਜੋੜੇ ਜਮ੍ਹਾਂ ਕਰਾ ਕੇ ਤੇ ਦਰਸ਼ਨ ਕਰੀਏ ਤੇ ਤੁਹਾਨੂੰ ਦਿਖਾਉਣੇ ਆ ਗੁਰੂ ਸਾਹਿਬ ਦੀਆਂ ਨਿਸ਼ਾਨੀਆਂ। ਤੇ ਅੰਦਰ ਅੱਗੇ ਸਾਰੀਆਂ ਲਾਈਟਾਂ ਚੱਲਦੀਆਂ ਹੁੰਦੀਆਂ ਤੇ ਅੱਜ ਸਾਰੀਆਂ ਲਾਈਟਾਂ ਬੰਦ ਪਈਆਂ, ਨਾਲੇ ਮਾਘੀ ਦਾ ਮਹੀਨਾ ਹੈ ਨਾ ਚੱਲੀ ਜਾਂਦਾ ਫਿਰ ਵੀ।
ਉਹ ਸੰਡੇ ਨੂੰ ਜ਼ਿਆਦਾ ਰਸ਼ ਹੁੰਦਾ ਇੱਥੇ ਵੈਸੇ।
ਹਾਂ, ਉਦੋਂ ਸਾਰੀਆਂ ਲਾਈਟਾਂ ਔਨ ਹੁੰਦੀਆਂ ਤੇ ਰਸ਼ ਵੀ ਵਾਹਵਾ ਕਾਫੀ ਹੁੰਦਾ ਇੱਥੇ। ਤੇ ਬਹੁਤ ਮਤਲਬ ਕਿ ਇੱਥੇ ਸੁੱਖਾਂ ਪੂਰੀਆਂ ਹੁੰਦੀਆਂ ਕਹਿ ਸਕਦੇ ਹਾਂ ਆਪਾਂ, ਮਤਲਬ ਕਿ ਮਾਨਤਾ ਹੈਗੀ ਹੈ ਬਹੁਤ ਗੁਰਦੁਆਰਾ ਸਾਹਿਬ ਦੀ।
ਇਤਿਹਾਸਿਕ ਗੁਰਦੁਆਰਾ ਨਾ।
ਹਾਂਜੀ, ਤੇ ਇੱਥੇ ਬੜੀ ਸੰਗਤ ਹੁੰਦੀ ਹੈ ਐਤਵਾਰ ਨੂੰ ਜਦੋਂ ਆਈਦਾ ਤਾਂ ਬਹੁਤ ਜ਼ਿਆਦਾ ਰਸ਼ ਹੁੰਦਾ। ਤੇ ਬੜਾ ਸੋਹਣਾ ਬਣਿਆ ਹੋਇਆ ਅੰਦਰੋਂ ਹਾਲ ਜਿਹੜਾ ਹੁਣੇ ਲੰਗਰ ਜਿਹੜਾ ਪੂਰਾ ਵੱਡਾ ਹਾਲ, ਮੇਨ ਹਾਲ ਬਣਿਆ ਹੋਇਆ, ਤਾਂ ਇਹ ਬਹੁਤ ਹੀ ਸੋਹਣਾ ਬਣਿਆ ਹੋਇਆ ਹੈ। ਲੱਕੜ ਦਾ ਕੰਮ ਬੜਾ ਸੋਹਣਾ ਹੈ, ਡਾਊਨ ਸੀਲਿੰਗ ਵਧੀਆ ਹੋਈ ਵੀ ਹੈ। ਇਹ ਸਾਰੀ ਬਿਲਡਿੰਗ ਨਵੀਂ ਤਿਆਰ ਹੋਈ ਹੈ, ਬਾਹਰੋਂ ਵੀ ਹੋਈ ਜਾਂਦੀ ਤਿਆਰ। ਤੇ ਆਹ ਸਾਹਮਣੇ ਮਹਾਰਾਜ ਜੀ ਦਾ ਸਰੂਪ ਸੁਸ਼ੋਭਿਤ ਹੈ। ਤੇ ਇਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਜੀ ਦੀਆਂ ਨਿਸ਼ਾਨਾਂ ਸੱਜੇ ਹੱਥ ਰੱਖੀਆਂ ਹੋਈਆਂ ਸ਼ੀਸ਼ੇ ਦੇ ਅੰਦਰ।
ਅੱਗੇ ਗੁਰੂ ਗੋਬਿੰਦ ਸਿੰਘ ਜੀ ਦੀਆਂ ਨਿਸ਼ਾਨੀਆਂ, ਉਹਨਾਂ ਦੇ ਦਰਸ਼ਨ ਕਰਾਉਣੇ ਆ।
ਤੇ ਆਹ ਮਹਾਰਾਜ ਜੀ ਦੀ ਹੱਥ ਲਿਖਤ ਹੈ ਜਿਹੜੀ, ਇਹਨੂੰ ਵੀਡੀਓ ਨੂੰ ਪੌਜ਼ ਕਰਕੇ ਤੇ ਫਿਰ ਤੁਸੀਂ ਮਤਲਬ ਕਿ ਪੜ੍ਹ ਸਕਦੇ ਹੋ ਆਰਾਮ ਨਾਲ ਜੇ ਪੜ੍ਹਨਾ ਚਾਹੋ ਤਾਂ, ਕਿ ਜੋ ਵੀ ਗੁਰੂ ਸਾਹਿਬ ਦੀ ਹੱਥ ਦੀ ਲਿਖਤ ਹੈ ਬਣੀ ਹੋਈ। ਬੜੇ ਕਰਮਾਂ ਨਾਲ ਦਰਸ਼ਨ ਹੁੰਦੇ ਆ ਇਸ ਚੀਜ਼ ਦੇ। ਤੇ ਬਹੁਤ ਜੀ ਲੱਗਦਾ ਇੱਥੇ ਆ ਕੇ, ਸਕੂਨ ਬੜਾ ਮਿਲਦਾ ਮਨ ਨੂੰ ਕਿ ਪੁਰਾਣਾ ਇਤਿਹਾਸ ਜਦੋਂ ਵੇਖੀਦਾ ਆਪਦਾ, ਨਿਸ਼ਾਨੀਆਂ ਗੁਰੂ ਸਾਹਿਬ ਦੀਆਂ ਦਰਸ਼ਨ ਕਰਕੇ ਮਨ ਨੂੰ ਬੜਾ ਵਧੀਆ ਮਹਿਸੂਸ ਹੁੰਦਾ।
ਤੇ ਬਾਕੀ ਇੱਥੇ ਬੈਠਦੇ ਹਾਂ 10 ਮਿੰਟ, ਅਰਦਾਸ ਪਾਠ ਕਰਦੇ ਹਾਂ।
ਗੁਰੂ ਗੋਬਿੰਦ ਸਿੰਘ
ਤੇ ਮਹਾਰਾਜ ਸਾਰਿਆਂ ਵਾਸਤੇ ਮਾਘ ਦਾ ਮਹੀਨਾ ਵਧੀਆ ਖੁਸ਼ੀਆਂ ਭਰਿਆ ਲੈ ਕੇ ਆਵੇ ਸਾਰਿਆਂ ਵਾਸਤੇ। ਇਹ ਸਾਰੀਆਂ ਪੰਜ ਨਿਸ਼ਾਨੀਆਂ ਟੋਟਲ ਜਿਹੜੀਆਂ ਇੱਥੇ ਗੁਰੂ ਸਾਹਿਬ ਦੀਆਂ ਪਈਆਂ ਹੈਗੀਆਂ। ਇਹ ਬਾਟਾ ਸਾਹਿਬ ਆ ਗਿਆ ਗੁਰੂ ਗੋਬਿੰਦ ਸਿੰਘ ਜੀ ਦਾ, ਤੇ ਇਹ ਬਾਬਾ ਗੁਰੂ ਗੋਬਿੰਦ ਸਿੰਘ ਜੀ ਦਾ ਚੋਲਾ ਸਾਹਿਬ ਆ ਗਿਆ ਜੀ। ਤੇ ਆ ਗਿਆ ਜੋੜਾ, ਜੋੜਾ ਹੈ, ਜੁੱਤੀ ਦਾ ਜੋੜਾ ਬਣਿਆ ਹੋਇਆ। ਤੇ ਜੋੜਾ ਸਾਹਿਬ ਹੈ ਗੁਰੂ ਗੋਬਿੰਦ ਸਿੰਘ ਜੀ ਦਾ। ਪੁਰਾਣਾ ਆਪਣਾ ਇਤਿਹਾਸ ਹੈ, ਬਿਲਕੁਲ ਸ਼ੀਸ਼ੇ ਦੇ ਅੰਦਰ ਹੈਗਾ ਕਿ ਕੋਈ ਇਹਨੂੰ ਹੱਥ ਨਾ ਲਾ ਸਕੇ। ਤਾਂ ਬਿਲਕੁਲ ਬਹੁਤ ਵਧੀਆ ਸੰਭਾਲ ਕੇ ਰੱਖਿਆ ਹੋਇਆ।
ਬਹੁਤ ਸ਼ਰਧਾ।
ਸ਼ਰਧਾ ਦੇ ਨਾਲ ਬਿਲਕੁਲ ਰੱਖਿਆ ਹੋਇਆ। ਤੇ ਹੁਣ ਕਰਦੇ ਹਾਂ ਪਾਠ। ਤੇ ਲਓ ਜੀ, ਦੇਗ ਲਈਏ, ਦੇਗ ਦੇ ਗੱਫੇ। ਤੇ ਲੰਗਰ ਚੱਲ ਰਿਹਾ ਪਕੌੜਿਆਂ ਦਾ। ਤੇ ਵੈਸੇ ਤਾਂ ਢਿੱਡ ਭਰਿਆ ਸੀ, ਰੋਟੀ ਖਾ ਕੇ ਆਏ ਸੀਗੇ, ਪਰ ਫਿਰ ਵੀ ਪ੍ਰਸ਼ਾਦ ਹੈ ਜਿਹੜਾ ਗੁਰੂ ਕਾ ਲੰਗਰ ਹੈ, ਇਹ ਜ਼ਰੂਰੀ ਹੈ, ਥੋੜ੍ਹਾ ਜਿਹਾ ਤਾਂ ਜ਼ਰੂਰ ਖਾਣਾ ਚਾਹੀਦਾ ਜੇ ਆਏ ਆ ਤਾਂ। ਤੇ ਫਿਰ ਮੈਂ ਕਿਹਾ ਚੱਲ ਛਕ ਕੇ ਚੱਲਦੇ ਹਾਂ ਗੁਰੂ ਘਰ ਦਾ ਲੰਗਰ। ਤੇ ਲਓ ਜੀ, ਬ੍ਰੈਡ ਪਕੌੜੇ ਆਲੂ ਪਾ ਕੇ ਭਰੇ ਬਣਾਏ ਹੋਏ ਆ ਵਧੀਆ ਵਧੀਆ, ਨਾਲ ਚਟਨੀ ਹੈ।
ਬ੍ਰੈਡ ਪਕੌੜੇ।
ਤੇ ਲਓ ਜੀ,
ਥੋੜ੍ਹੀ ਜਿਹੀ ਭਾਂਡੇ ਦੀ ਸੇਵਾ ਕਰ ਲਈਏ, ਕਿਹਾ ਚੱਲ।
ਲੰਗਰ ਛਕ ਲਿਆ, ਹੁਣ ਸੇਵਾ ਕਰੋ ਭਾਂਡਿਆਂ ਦੀ।
ਸੇਵਾ ਵੀ ਕਰ ਲਈਏ।
ਤੇ ਫਿਰ ਆਪਾਂ ਚੱਲਦੇ ਹਾਂ। ਤੇ ਅੱਜ ਚਲੋ
ਜਿਵੇਂ ਸ਼ਹਿਰਾਂ ਦੇ ਵਿੱਚ ਘਰ ਘਰ ਦੇ ਵਿੱਚ ਸਿਲੰਡਰ ਆ ਜਾਂਦੇ ਆ ਨਾ, ਪਿੰਡਾਂ ਦੇ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ ਗੱਡੀ ਆ ਕੇ ਖੜ੍ਹੀ ਹੈ ਸਿਲੰਡਰ ਦੀ। ਤੇ ਆਹ ਦੇਖੋ ਬਾਈ, ਹੋਕਾ ਦੇਤਾ ਬਾਬੇ ਨੇ ਕਿ ਭਾਈ ਸਿਲੰਡਰ ਲੈ ਜਾਓ ਤੇ ਜਿਹਨੂੰ ਜਿਹਨੂੰ ਜ਼ਰੂਰਤ ਹੈ। ਤੇ ਆਹ ਇਹ ਬਾਈ ਦਾ ਸਿਲੰਡਰ ਡਿੱਗ ਪਿਆ, ਰਖਵਾ ਦਿੰਦਾ ਮੈਂ, ਸਿਲੰਡਰ ਰਖਾ ਦਈਏ ਬਾਈ ਦੇ ਨਾਲ। ਲੈ ਬਈ, ਬਾਈ ਨੂੰ ਸਿਲੰਡਰ ਰਖਾਤਾ ਆਪਾਂ ਤੇ ਬਾਈ ਚੱਲਿਆ। ਹੈਗਾ ਕੰਮ ਰਿਸਕ ਵਾਲਾ ਹੀ ਹੈ ਤੇ ਬਾਈ ਨੇ ਇੱਕ ਹੱਥ ਪਾਇਆ ਤੇ ਇੱਕ ਹੱਥ ਨਾਲ ਮੋਟਰਸਾਈਕਲ ਚਲਾਈ ਜਾਂਦਾ। ਤੇ ਚਲੋ ਐਂ ਚੱਲਦਾ ਜੀ ਜ਼ਿੰਮੇਵਾਰੀਆਂ। ਤੇ ਆਹ ਵੇਖੋ, ਗੱਡੀ ਆਈ ਹੈ ਗੁਰਦੁਆਰਾ ਸਾਹਿਬ ਤੇ ਇਹਨਾਂ ਨੇ ਹੋਕਾ ਦੇਤਾ, ਕਹਿੰਦੇ ਕਿ ਜਿਹਨੂੰ ਭਾਈ ਸਿਲੰਡਰ ਦੀ ਲੋੜ ਹੈ ਤੇ ਗੁਰਦੁਆਰਾ ਸਾਹਿਬ ਆ ਕੇ ਤੇ ਲੈ ਜਾਓ। ਇਹ ਹੈ ਗੁਰੂ ਘਰ ਦਾ ਸਪੀਕਰ, ਹੋਕਾ ਦਿੱਤਾ ਜਾਂਦਾ। ਤੇ ਲੰਗਰ ਆਪਾਂ ਛਕ ਲਿਆ, ਲੰਗਰ ਛਕ ਕੇ ਤੇ ਹੁਣ ਚੱਲਦੇ ਹਾਂ ਘਰ ਨੂੰ। ਲਓ ਜੀ, ਹੁਣ ਆਪਾਂ ਆ ਗਏ ਘਰੇ ਵਾਪਸ। ਤੇ ਜੇ ਸਾਡੀ ਵੀਡੀਓ ਸਾਰਿਆਂ ਨੂੰ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਤੇ ਕਿਸ ਤਰ੍ਹਾਂ ਲੱਗੀ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਇਸ ਤਰ੍ਹਾਂ ਦੇ ਵਧੀਆ ਵਧੀਆ ਹੋਰ ਵਲੌਗ ਤੁਹਾਡੇ।